ਇਹੀ ਕਹਿਣਾ ਜੰਨਾ ਬਾਜੀ ਆਪਣੇ ਮਾਪਿਆਂ ਨੂੰ ਦੇਖੋ ਆਪਣਾ ਦੁੱਖ ਨਾ ਦੇਖੋ ਉਹਨਾਂ ਨੂੰ ਦੇਖੋ ਉਹਨਾਂ ਨੇ ਤੁਹਾਨੂੰ ਨਜ਼ਰ ਹੋ ਗਿਆ ਪਾਲਿਆ ਨੂੰ ਸਾਰਾ ਕੁਝ ਜਦੋਂ ਉਹਨਾਂ ਦੀ ਸੁੱਖ ਦੀ ਵਾਰੀ ਆਈ ਤੁਸੀਂ ਕਿਤੋਂ ਵੀ ਬੜੀ ਉਪਰਨਾ ਸਾਡੇ ਜਿੱਦਾ ਘਰ ਦੇ ਮਾਪਿਆਂ ਨੇ ਇੱਦਾਂ ਸਾਹਮਣੇ ਰੱਖਿਆ ਜੇ ਕਰਕੇ ਮੁੜ ਕੇ ਅਮਨ ਅਮਨ ਕੀ ਮੈਸੇਜ ਦੇਣਾ ਚਾਹੁੰਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਛੋਟੇ-ਮੋਟੇ ਦੁੱਖਾਂ ਤੋਂ ਹਤਾਸ਼ ਹੋ ਕੇ ਕੰਦੇ ਜ਼ਿੰਦਗੀ ਨਹੀਂ ਜਿਉਂਦੇ ਉਹਨਾਂ ਨੂੰ ਦੇਖਿਆ ਵੀ ਕੋਈ ਸਮਰੱਥ ਨਹੀਂ ਹੈਗਾ ਤਾਂ ਉਸ ਨੂੰ ਫ੍ਰੀ ਵੀ ਕਰ ਦੇ ਪਰ ਇਹ ਮੁੰਡੇ ਦੇ ਵਿੱਚ ਇੱਕ ਗੱਲ ਦੇਖੀ ਆ ਵੀ ਜਦੋਂ ਤੂੰ ਜਿਮ ਆਉਂਦਾ ਕੋਈ ਉਹਨੂੰ ਕੋਈ ਲਾਈਫ ਚੇਂਜ ਜਾਂਦੇ ਕੋਈ ਸ਼ਿਕਾਇਤ ਨਹੀਂ ਦੇਖੀ ਵੀ ਮੇਰਾ ਇੱਕ ਹੱਥ ਹੈ ਨਹੀਂ ਤਾਂ ਮੈਂ ਪਿਛੇ ਆਉਂ ਰਾਕੀ ਜਿੰਨੇ ਨੌਜਵਾਨਾਂ ਦੇ ਬਰਾਬਰ ਐਕਸਰਸਾਈਜ਼ ਲਾਉਂਦਾ ਹਾਂ ਲੱਗ ਬੰਦ ਲਾਉਂਦਾ ਹੋਊਗਾ ਔਰ ਮੈਂ ਸਮਝਦਾ ਵੀ ਇਹ ਜਿਹੜਾ ਨੌਜਵਾਨਾਂ ਤੋਂ ਸੇਧ ਲੈਣੀ ਚਾਹੀਦੀ ਤੇ ਆਪਣੀ ਜ਼ਿੰਦਗੀ ਨੂੰ ਆਪਾਂ ਖੂਬ ਹਲਨਾ ਧਕੀਏ ਇਨਸਪਾਇਰਡ ਹੋ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਈਏ ਔਰ ਬਧੀਆ ਸੋ ਜਦੋਂ ਵੀ ਜਿਮ ਚ ਆਇਆ ਮੈਂ ਪਤਾ ਨਹੀਂ ਗਮਨ 2-4 ਦਿਨਾਂ ਬਾਅਦ ਵੀ ਮੁੰਡਾ ਜੀ ਮਾਉਂਦਾ ਤੇ ਮੈਂ ਨਾਲ ਹੀ ਆਪਣੇ ਮੈਨੇਜਰ ਨੂੰ ਕਿਹਾ ਕਿ ਨਹੀਂ ਇਹਦੀ ਜਿਹੜੀ ਫੀਸ ਆ ਉਹ ਘਟਕ ਦਿੱਤੀ ਜਾਵੇ ਇਥੋਂ ਤੱਕ ਕੇ ਜੇ ਔਰ ਬਾਕੀ ਨੌਜਵਾਨਾਂ ਨੂੰ ਤਾਂ ਸਿੱਧ ਲੈਣੀ ਚਾਹੀਦੀ ਆ ਕਿ ਜ਼ਿੰਦਗੀ ਵਿੱਚ ਸੁੱਖ ਦੁੱਖ ਆਉਂਦੇ ਰਹਿੰਦੇ ਆ ਲੇਕਿਨ ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਉਹ ਸਾਨੂੰ ਆਪਣੇ ਅਗਾਹ ਆਉਣ ਵਾਲੇ ਰਡਪ ਗੇਠ ਬਾਰੇ ਸੋਚਣਾ ਚਾਹੀਦਾ ਤੇ ਵਧੀਆ ਜਿਹੜਾ ਉਹ ਸਾਨੂੰ ਵਿਚੰਨਾ ਚਾਹੀਦਾ ਮਨੁੱਖੀ ਜੀਵਨ ਅਕਾਲਪੁਰਖ ਦੀ ਅਨਮੋਲੀ ਦਾਤ ਹੈ ਤੇ ਜ਼ਿੰਦਗੀ ਦੇ ਦੋ ਅਹਿਮ ਰੰਗ ਸੁੱਖ ਤੇ ਦੁੱਖ ਨੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਦੋਂ ਕਿਸੇ ਨੌਜਵਾਨ ਦੀ ਜ਼ਿੰਦਗੀ ਵਿੱਚ ਦੁੱਖ ਦਾ ਸਮਾਂ ਆਉਂਦਾ ਹੈ ਤਾਂ ਉਹ ਨਿਰਾਸ਼ ਹੋ ਕੇ ਜ਼ਿੰਦਗੀ ਤੋਂ ਪਰੇਸ਼ਾਨ ਹੋ ਜਾਂਦਾ ਹੈ ਤੇ ਹਨੇਰਿਆਂ ਦੀ ਜ਼ਿੰਦਗੀ ਜਿਉਣ ਲੱਗ ਜਾਂਦਾ ਹੈ ਜਾਂ ਫਿਰ ਉਹ ਗਲਤ ਰਸਤੇ ਤੁਰ ਪੈਂਦਾ ਹੈ ਅੱਜ ਤੁਹਾਡੇ ਸਾਹਮਣੇ ਇੱਕ ਅਜਿਹੇ ਨੌਜਵਾਨ ਨੂੰ ਲੈ ਕੇ ਆਏ ਹਾਂ ਜੋ ਕਿ ਉਦਾਹਰਨ ਉਹਨਾਂ ਲਈ ਹੈ ਜਿਹੜੇ ਛੋਟੀਆਂ-ਛੋਟੀਆਂ ਮੁਸੀਬਤਾਂ ਤੋਂ ਹਾਰ ਕੇ ਜ਼ਿੰਦਗੀ ਖਤਮ ਕਰ ਲੈਂਦੇ ਨੇ ਜਿਸ ਨੌਜਵਾਨ ਨੂੰ ਤੁਸੀਂ ਤਸਵੀਰਾਂ ਵਿੱਚ ਗੁੱਟ ਤੇ ਕੱਪੜਾ ਬਨ ਕੇ ਮਿਹਨਤ ਲਾਉਂਦੇ ਦੇਖ ਰਹੇ ਹੋ ਉਸ ਨੌਜਵਾਨ ਦਾ ਨਾਮ ਅਮਨਦੀਪ ਸਿੰਘ ਹੈ ਇਸ ਨੌਜਵਾਨ ਦੀ ਉਮਰ ਮਹਿਜ਼ 24 ਸਾਲ ਦੀ ਹੈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਅਮਨਦੀਪ ਸਿੰਘ ਹੈ ਅਮਨ ਤੁਹਾਡਾ ਇੱਕ ਮਨ ਭਗਾ ਹਾਦਸਾ ਹੋਇਆ ਉਹ ਤੁਹਾਡੀ ਹੁਣ ਉਮਰ ਕਿੰਨੀ ਆ ਤਾਂ ਉਦੋਂ ਹੁਣ ਉਮਰ ਕਿੰਨੀ ਉਦੋਂ ਸਜੀਪ ali 18 18 ਹੋਣੀ ਆ ਬੜੀ ਅਦਬੀਕ ਹੋਊਗੀ ਇੰਨੀ ਖੋਣੀ ਆ ਅਮਨ ਆਮ ਤੌਰ ਤੇ ਅਸੀਂ ਦੇਖਿਆ ਵੀ ਜ਼ਿੰਦਗੀ ਤੇ ਦੋ ਰੰਗ ਆ ਇੱਕ ਸੁੱਖ ਤੇ ਦੁੱਖ ਜਦੋਂ ਨੌਜਵਾਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆ ਜਾਂਦਾ ਜਾਂ ਤਕਲੀਫ ਆ ਜਾਂਦੀ ਜਾਂ ਵਿਅਕਤੀਆਂ ਦੀ ਜ਼ਿੰਦਗੀ 'ਚ ਕੋਈ ਇਦਾਂ ਦਾ ਹਾਦਸਾ ਹੋ ਜਾਂਦਾ ਤਾਂ ਉਹ ਜ਼ਿਆਦਾ ਡਿਪਰੈਸ਼ਨ ਵੱਲ ਬਿਮਾਰੀਆਂ ਵੱਲ ਜਾਂ ਨਸ਼ਿਆਂ ਵੱਲ ਜਾਂ ਆਪਣੀ ਜ਼ਿੰਦਗੀ ਖਤਮ ਕਰਨ ਦਾ ਫੈਸਲਾ ਕਰ ਲੈਂਦਾ ਹਾਂਜੀ ਹਾਂਜੀ ਤੁਸੀਂ ਇਹ ਚੋਂ ਕਿਵੇਂ ਉੱਭਰੇ ਏ ਚੋਗੀ ਭਾਜੀ ਉਪਰ ਨਾਲ ਸਾਡੇ ਜਿੱਦਾ ਘਰ ਦੇ ਮਾਪਿਆਂ ਨੇ ਇਦਾਂ ਸ਼ਾਮ ਕੇ ਰੱਖਿਆ ਜੇ ਕਰਕੇ ਮੁੜ ਕੇ ਅਮਨ ਅਮਨ ਕੀ ਮੈਸੇਜ ਦੇਣਾ ਚਾਹੂਗੇ ਉਹਨਾਂ ਲੋਕਾਂ ਨੂੰ ਜਿਹੜੇ ਕੀ ਛੋਟੇ ਮੋਟੇ ਦੁੱਖਾਂ ਤੋਂ ਹਤਾਸ਼ ਹੋ ਕੇ ਕਹਿੰਦੇ ਜ਼ਿੰਦਗੀ ਨਹੀਂ ਲੈਣੀ ਉਹਨਾਂ ਨੂੰ ਇਹੀ ਕਹਿਣਾ ਜੰਨਾ ਭਾਜੀ ਆਪਣੇ ਮਾਪਿਆਂ ਨੂੰ ਦੇਖੋ ਆਪਣਾ ਦੁੱਖ ਨਾ ਦੇਖੋ ਉਹਨਾਂ ਨੂੰ ਦੇਖੋ ਉਹਨਾਂ ਨੇ ਇਤਾਂ ਨੂੰ ਨਜ਼ਰ ਹੋ ਗਿਆ ਪਾਲਿਆਂ ਨੂੰ ਸਾਰਾ ਕੁਝ ਜਦੋਂ ਉਹਨਾਂ ਦੀ ਸੁੱਖ ਦੀ ਵਾਦੀ ਆਈ ਤੁਸੀਂ ਅੱਜ ਅੱਜ ਚਾਹੇ ਇੱਕ ਹੱਥ ਨਹੀਂ ਹੈ ਪਰ ਤੁਸੀਂ ਲੋਕਾਂ 'ਚ ਬੜੇ ਆਰਾਮ ਨਾਲ ਵਿਚਰਦੇ ਹੋ ਐਸਾ ਹੀ ਲੱਗਦਾ ਦਿਲ 'ਚ ਕਿਦਾਂ ਦਾ ਫੀਲ ਹੁੰਦਾ ਵਧੀਆ ਭਾਜੀ ਵਧੀਆ ਫੀਲ ਕਰਦੇ ਹਾਂ ਜੀ ਔਰ ਆਮ ਆਮ ਤੌਰ ਤੇ ਅਸੀਂ ਦੇਖਿਆ ਤੁਹਾਡਾ ਹਮੇਸ਼ਾ ਖਿੜਿਆ ਚਿਹਰਾ ਹੁੰਦਾ ਔਰ ਉਹ ਖਿੜੇ ਚਿਹਰਾ ਜਦੋਂ ਹੱਸਦੇ ਆ ਲੋਕਾਂ ਨੂੰ ਕਿਵੇਂ ਦਾ ਫੀਲ ਹੁੰਦਾ ਵਧੀਆ ਭਾਜੀ ਵਧੀਆ ਫੀਲ ਹੁੰਦਾ ਕਦੀ ਸੋਚਿਆ ਨਹੀਂ ਸੀ ਇਤਨਾ ਚਲੋ ਬਹੁਤ ਜੀ ਅਮਨ ਨੇ ਕਿ ਲੋਰਡ ਉਹਨਾਂ ਤੁਹਾਡੀ ਜਿੰਮ ਚ ਐਕਸਾਈ ਲਾ ਲਾ ਹਾਂ ਇਹ ਖਾਸਾ ਹੋਇਆ ਆਪਣਾ ਹੱਥ ਵੀ ਗਵਾ ਬਿਠਾ ਪਰ ਹਨੇਰਿਆਂ ਚੋਂ ਨਿਕਲ ਕੇ ਖੁਸ਼ੀ ਦੀ ਜ਼ਿੰਦਗੀ ਸਾਰੇ ਵਿੱਚ ਖੁਸ਼ ਰਹਿੰਦਾ ਵਿਚਰਦਾ ਜਦੋਂ ਉਹ ਤੁਹਾਡੇ ਕੋਲ ਆਇਆ ਸੀ ਤਾਂ ਤੁਸੀਂ ਤੁਹਾਡੇ ਵੱਲੋਂ ਕਿੱਦਾਂ ਦੂਰ ਲੱਗਦਾ ਅ ਦੇਖੋ ਜਦੋਂ ਵੀ ਜਿਮ ਚ ਆਇਆ ਮੈਂ ਪਤਾ ਨਹੀਂ ਲੱਗਾ ਮੈਨੂੰ 2-4 ਦਿਨਾਂ ਬਾਅਦ ਵੀ ਮੁੰਡਾ ਜਿਮ ਆਉਂਦਾ ਤੇ ਮੈਂ ਨਾਲ ਹੀ ਆਪਣੀ ਮੈਨੇਜਰ ਨੂੰ ਕਿਹਾ ਵੀ ਨਹੀਂ ਇਹ ਦੀ ਜਿਹੜੀ ਫੀਸ ਆ ਉਹ ਕੱਟ ਕੀਤੀ ਜਾਵੇ ਇਥੋਂ ਤੱਕ ਕਿ ਜੇ ਦੇਖਿਆ ਵੀ ਕੋਈ ਸਮਰੱਥ ਨਹੀਂ ਹੈਗਾ ਤਾਂ ਉਸ ਨੂੰ ਫ੍ਰੀ ਵੀ ਕਰ ਦਿੰਦੇ ਪਰ ਇਹ ਮੁੰਡੇ ਦੇ ਵਿੱਚ ਇੱਕ ਗੱਲ ਦੇਖੀ ਆ ਵੀ ਜਦੋਂ ਤੋਂ ਜਿਮ ਆਉਂਦਾ ਕੋਈ ਇਹਨੂੰ ਕੋਈ ਲਾਈਫ ਸਟਾਈਲ ਦਾ ਕੋਈ ਸ਼ਿਕਨ ਨਹੀਂ ਦੇਖੀ ਵੀ ਮੇਰਾ ਇੱਕ ਹੱਥ ਹੈ ਨਹੀਂ ਤੇ ਮੈਂ ਪਿੱਛੇ ਆਉਂਦਾ ਬਾਕੀ ਜਿੰਨੇ ਨੌਜਵਾਨਾਂ ਦੇ ਬਰਾਬਰ ਐਕਸਰਸਾਈਜ਼ ਲਾਉਂਦਾ ਹਾਲਾਂਕਿ ਵੱਧ ਲਾਉਂਦਾ ਹੋਊਗਾ ਔਰ ਮੈਂ ਸਮਝਦਾ ਵੀ ਇਹੋ ਜਿਹੇ ਨੌਜਵਾਨਾਂ ਨੂੰ ਸੇਧ ਲੈਣੀ ਵੀ ਆਪਣੀ ਜ਼ਿੰਦਗੀ ਨੂੰ ਆਪਾਂ ਖੂਬ ਵੱਲ ਨਾ ਧਕੀਏ ਇਨਸਪਾਇਰ ਹੋ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਈਏ ਔਰ ਵਧੀਆ ਜੀ। ਹਮਨ ਮਰ ਕੇ ਨੌਜਵਾਨ ਜਿਹੜੇ ਆ ਉਹਨਾਂ ਲੋਕਾਂ ਲਈ ਇੱਕ ਖਾਸ ਤੌਰ ਤੇ ਉਦਾਹਰਣ ਹੈ ਜਿਹੜੇ ਕੀ ਛੋਟੇ ਮੋਟੇ ਦੁੱਖਾਂ ਤੋਂ ਹਤਾਸ਼ ਹੋ ਜਾਂਦੇ ਗਲਤ ਰਸਿਆਂ ਤੇ ਦੁਰਪੰਦੇ ਨਸ਼ਾ ਕਰਨ ਲੱਗ ਪੈਂਦੇ ਆ ਆਪਣੀ ਇਹ ਸੋਚਦੇ ਜ਼ਿੰਦਗੀ ਖਤਮ ਕਰ ਲੈ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਦੇਖੋ ਇਹ ਆਪਣੇ ਆਪ 'ਚ ਬਹੁਤ ਵੱਡਾ ਮੈਸੇਜ ਆ ਕਿਉਂਕਿ ਅੱਜ ਕੱਲ ਜਿਹੜਾ ਮਨੁੱਖ ਆ ਨੌਜਵਾਨ ਆ ਬਹੁਤ ਪਰੇਸ਼ਾਨੀਆਂ 'ਚ ਕਰਿਆ। ਤੇ ਇੰਨਿਕ ਗੱਲ ਦੇ ਉੱਤੇ ਕੋਈ ਛੋਟੇ ਛੋਟੇ ਗੱਲ ਦੇ ਉੱਤੇ ਉਹ ਬਹੁਤ ਨੈਗੇਟਿਵ ਲੈ ਜਾਂਦਾ ਆਪਣੇ ਆਪ ਨੂੰ ਲੁਕੋ ਲੈਂਦਾ ਕੁਝ ਹੋਰ ਪਾਸੇ ਚਲਾ ਜਾਂਦਾ ਲੇਕਿਨ ਇਹ ਜੇ ਨੌਜਵਾਨ ਜਿਹੜੇ ਆ ਇੱਕ ਚਾਨਣ ਮਨਾਰਾ ਬਣ ਕੇ ਇਹ ਨੌਜਵਾਨਾਂ ਨੂੰ ਸੇਧ ਦਿੰਦੇ ਆ ਔਰ ਬਾਕੀ ਨੌਜਵਾਨਾਂ ਨੂੰ ਤਾਂ ਸੇਧ ਲੈਣੀ ਚਾਹੀਦੀ ਆ ਕਿ ਜ਼ਿੰਦਗੀ ਵਿੱਚ ਸੁੱਖ ਦੁੱਖ ਆਉਂਦੇ ਰਹਿੰਦੇ ਆ ਲੇਕਿਨ ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਔਰ ਸਾਨੂੰ ਆਪਣੇ ਅਗਾਹ ਆਉਣ ਵਾਲੇ ਜਿਹੜੇ ਭਵਿੱਖ ਬਾਰੇ ਸੋਚਣਾ ਚਾਹੀਦਾ ਔਰ ਵਧੀਆ ਜਿਹੜਾ ਉਹ ਸਾਨੂੰ ਵਿਚਰਨਾ ਚਾਹੀਦਾ ਜਦੋਂ ਅਮਨਦੀਪ ਦਾ ਹੱਥ ਪੱਠੇ ਕੁੱਤਣ ਵਾਲੀ ਮਸ਼ੀਨ ਵਿੱਚ ਫਸ ਕੇ ਕੱਟਿਆ ਗਿਆ ਉਸ ਸਮੇਂ ਮਹਿਜ਼ 20 ਸਾਲ ਦਾ ਅਮਨਦੀਪ ਇਸ ਦੁੱਖ ਦੇ ਪਹਾੜ ਤੋਂ ਬਾਅਦ ਕਿਵੇਂ ਨਿਰਾਸ਼ਾ ਦੇ ਇਸ ਹਨੇਰੇ ਚੋਂ ਨਿਕਲ ਕੇ ਅੱਜ ਖੁਸ਼ੀ ਦੇ ਸਵੇਰੇ ਵਾਂਗ ਆਮ ਜ਼ਿੰਦਗੀ ਜੀ ਰਿਹਾ ਹੈ ਪੇਸ਼ ਹੈ ਤੁਹਾਡੇ ਅੱਗੇ